ਉਮਰ ਦੇਖਿਆ ਗਿਆ ਹੈ ਕਿ ਜਦੋਂ ਚੁੰਨ ਪ੍ਰਚਾਰ ਜਾਂਦੇ ਨੰਗੇ ਪਾਉ ਰਹੇ ਨੇ ਕੀ ਕਾਰਨ ਹੈ ਇਸ ਚੀ ਦਾ ਇਹ ਇਨਾ ਮੁਕੱਦਸ ਸ਼ਹਿਰ ਆ ਧਾਰਮਿਕ ਸ਼ਹਿਰ ਆ ਇੱਥੇ ਨੰਗੇ ਪੈਰੀ ਹੀ ਆਉਣਾ ਚਾਹੀਦਾ ਮੇਰਾ ਖਿਆਲ ਆ ਬਾਕੀ ਉਦੋਂ ਜਦੋਂ ਪਹਿਲੇ ਦਿਨ ਮੈਂ ਆਇਆ ਇੱਕ ਫਕੀਰ ਨੇ ਦਰवेश ਨੇ ਟੋਕਿਆ ਵੀ ਸੀ ਮੈਨੂੰ ਮੈਂ ਕਿਹਾ ਜੀ ਉੱਥੇ ਲਾਉਣੇ ਆ ਜਿੱਥੇ ਸਾਰੇ ਜੋੜੇ ਲਾ ਰਹੇ ਅਰ ਸਕਣ ਕਹਿੰਦੇ ਤੂੰ ਸਾਰਿਆਂ ਵਿੱਚ ਤੈਨੂੰ ਪਤਾ ਹੋਣਾ ਚਾਹੀਦਾ ਕਿ ਕਿੱਥੇ ਲਾਉਣ ਫਿਰ ਮੈਂ ਕਿਹਾ ਅੱਜ ਤੋਂ ਪਾਣਾ ਹੀ ਨਹੀਂ ਹੈ ਇਸ ਕਰਕੇ ਇਸ਼ਕ ਵਿੱਚ ਸਭ ਜਾਇਜ਼ ਚੂਣਾ ਤੱਕ ਕੀ ਰਹੇਗਾ ਕਿ ਉਸ ਤੋਂ ਬਾਅਦ ਵੀ ਜਦੋਂ ਫਰੀਦਕੋਟਾਂਗੇ ਨਹੀਂ ਫਰੀਦਕੋਟ ਤਾਂ ਸਦੀਆਂ ਤੱਕ ਪਰਲ ਹੈ वहां ਪਰਲ ਜਿੱ ਤੱਕ ਨਹੀਂ ਆਉਣੀ ਤੇ ਕਿੰਨੀਆਂ ਸਦੀਆਂ ਤੋਂ 8 ਸਦੀਆਂ ਤੋਂ ਬਾਬਾ ਫਰੀਦ ਦਾ ਨਾਮ ਹੈ ਤੇ ਸਾਡੀ ਚੂਣਾ ਚੂਣਾ ਇਹਦੇ ਅੱਗੇ ਕੀ ਹੈ ਇੱਥੇ ਤੇ ਜਿਹੜਾ ਜਿੱਦਾਂ ਦੀ ਦੀਤ ਲੈ ਕੇ ਆਏਗਾ ਉਦਾਂ ਦਾ ਹੀ ਮਤਲਬ ਹੈ ਜੀ ਤੁਸੀਂ ਜਿੱਤ ਲਈ ਪੂਰੀ ਤਰ੍ਹਾਂ ਆਸਮਾਨ ਨੂੰ ਪਰ ਫਰੀਕੋਟ ਜ਼ਿਲ੍ਹੇ ਦੇ ਇੱਕ ਪਿੰਡ ਨੇ ਥੋੜਾ ਟੋਟਲੀ ਕਹਿਤਾ ਕਿ ਅਸੀਂ ਤਾਂ ਹੰਸਰਾਜੀ ਨੂੰ ਪਿੰਡ 'ਚ ਆਣ ਹੀ ਨਹੀਂ ਦੇਣਾ ਉਸ ਪਿੰਡ ਵਾਲਿਆਂ ਨੇ ਕੀ ਕਹਿਣਾ ਚਾਹਗੇ ਉਸ ਪਿੰਡ ਦੇ ਲੋਕਾਂ ਨੇ ਸਭ ਤੋਂ ਜ਼ਿਆਦਾ ਮੈਨੂੰ ਵੋਟਾਂ ਪਾਉਣੀਆਂ ਦੇਖ ਲਿਓ